ਮੈਂ ਇੱਕ ਦਿਨ ਗਿੱਪੀ ਬਾਈ ਜੀ ਕੋਲੇ ਬੈਠਾ ਸੀਗਾ ਤੇ ਬਾਈ ਜੀ ਆਪਦੇ ਦੋਸਤ ਦੀ ਗੱਲ ਸੁਣਾਉਣ ਲੱਗ ਗਏ ਵੀ ਅਸੀਂ ਘੁੰਮਣ ਗਏ ਸੀ ਤੇ ਉਹਦਾ ਜਿਹੜਾ ਪੈਰ ਗਿੱਟਾ ਜਿਹੜਾ ਸੀਗਾ ਉਹ ਕੜਿੱਕ ਹੋ ਗਿਆ ਤੇ ਉਹਦੇ ਪਲਸਤਰ ਲੱਗ ਗਿਆ ਤੇ ਉਹ ਕਹਿੰਦਾ ਬਈ ਮੇਰੇ ਨਾ ਵਿੱਚੋਂ ਮੇਰਾ ਹਿੱਸਾ ਮੈਨੂੰ ਮੋੜ ਦਿਓ। ਤੁਸੀਂ ਸਾਰੇ ਤਕਰੀਬਨ ਜਾਣਦੇ ਹੋਵੋਗੇ, ਸੋਨੂ ਮਿਰਚੀ ਹੈ ਬਾਈ। ਉਹ ਕਹਿੰਦੇ ਵੀ ਯਾਰ ਮੇਰੇ ਤੋਂ ਜਾਇਆ ਨਹੀਂ ਜਾਣਾ। ਬਾਈ ਕਹਿੰਦੇ ਪੈਸੇ ਨਹੀਂ ਮੁੜਨੇ ਮਿੱਤਰਾ। ਉਹ ਪਲਾਸਟਰ ਲੱਗੇ ਜੀ, ਬਾਈ ਕਹਿੰਦੇ ਉੱਥੇ ਘੁੰਮਣ ਜਾ ਵੜਿਆ ਸਾਡੇ ਨਾਲ। ਇਹ ਗੱਲ ਮੇਰੇ ਜਿਹੜੀ ਟਾਈਟਲ ਸੀਗਾ ਇਹ ਮੇਰੇ ਦਿਮਾਗ 'ਚ ਬੈਠ ਗਈ ਗੱਲ। ਉਧਰੋਂ ਮੈਨੂੰ ਘਰੋਂ ਫੋਨ ਆ ਗਿਆ, ਸਾਡਾ ਮਿੱਤਰ ਹੈ ਗੁਰਜੀਤ ਲੱਕੀ, ਉਹ ਫਿਲਮ 'ਚ ਵੀ ਹੈਗਾ ਮੁੰਡਾ, ਤੇ ਮੈਨੂੰ ਕਹਿੰਦਾ ਵੀਰੇ, ਉਹ ਥੀਏਟਰ ਵੀ ਕਰਦਾ, ਆਪਣੇ ਆਪ ਪਲਸਤਰ 'ਚ ਵੀ ਹੈਗਾ ਉਹ। ਮੈਨੂੰ ਕਹਿੰਦਾ ਵੀਰੇ, ਮੈਂ ਕਿਹਾ ਹਾਂਜੀ। ਉਹ ਪਿੰਡ ਉੱਥੇ ਕੰਮ ਚੱਲੀ ਜਾਂਦਾ ਸੀਗਾ ਤੇ ਕਹਿੰਦਾ ਯਾਰ ਉਹ ਬਾਹਰਲੀ ਕੰਧ ਰਹਿ ਗਈ ਪਲਸਤਰ ਕਰਨ ਵਾਲੀ ਤੇ ਉਹਦੇ ਲਈ ਪੰਜ ਸੱਤ ਗੱਟੇ ਚਾਹੀਦੇ ਸੀਮੈਂਟ ਦੇ। ਬਸ ਉਧਰੋਂ ਉਹ ਪਲਸਤਰ, ਉਧਰੋਂ ਉਹ ਪਲਸਤਰ, ਮੇਰੇ ਦਿਮਾਗ 'ਚ ਕਹਾਣੀ ਚੱਲ ਪਈ। ਫਿਰ ਮੈਂ ਸੰਦੀਪ ਜੀ ਨੂੰ ਸੁਣਾਈ, ਗੱਲ ਚੱਲੀ ਇੱਕ ਦਿਨ, ਕਹਿੰਦੇ ਆ ਜਾ। ਫਿਰ ਅਜੇ ਵੀਰ ਵੀਰਾ ਸੀਗਾ, ਕਹਿੰਦੇ ਅਜੇ ਵੀਰ ਨੂੰ ਵੀ ਸੁਣਾ ਦੇ। ਮੈਂ ਬਹਿ ਗਿਆ। ਉਸ ਤੋਂ ਬਾਅਦ ਫਿਰ ਟੀਮ ਸਾਰੀ, ਅਭੀ ਵਰਗੇ ਹੋਰ ਸਾਰੇ ਜਣੇ ਬੈਠੇ ਸੀਗੇ, ਰਕੇਸ਼, ਸਾਰੇ ਜਣੇ ਤੇ ਨਿਤਿਨ ਵੀਰਾ ਵੀ, ਇਹਨਾਂ ਨੂੰ ਵੀ ਸੁਣਾ ਦੇ। ਬਾਊ ਜੀ ਕਹਿੰਦੇ ਇਹ ਉਵੇਂ ਨਹੀਂ ਸੁਣਾਉਂਦਾ, ਇਹਨੇ ਆਪਦੇ ਹਿਸਾਬ ਨਾਲ ਹੀ ਸੁਣਾਉਣੀ ਦੌ ਦਾ ਕਰਕੇ, ਤੇ ਤੁਸੀਂ ਮੋਟੀ ਮੋਟੀ ਲਾਈਨ ਸੁਣ ਲਓ। ਮੈਨੂੰ ਵਧੀਆ ਲੱਗੀ, ਮੈਂ ਉਹ ਸੁਣਾਤੀ। ਵਾ ਫਿਰ ਆ ਲੱਗ ਗਏ ਇਹਨਾਂ ਦੇ ਪਲਸਤਰ, ਜਿੰਨੇ ਜਾਣੇ ਬੈਠੇ ਆ, ਤੇ ਪਲਸਤਰ ਇਹ ਆਪਣੀ ਸ਼ੁਰੂ ਹੋ ਗਈ। Thank you ਚੌਪਾਲ ਦਾ, ਹਨਾ। ਮੈਂ ਜਦੋਂ ਗੱਲ ਕੀਤੀ, ਮੈਂ ਕਿਹਾ ਵੀ ਜਿਹੜੇ ਸਾਰੇ ਆਰਟਿਸਟ ਜਿਨ੍ਹਾਂ ਦੇ ਅੰਦਰ ਪੂਰੀ ਅੱਗ ਭਰੀ ਕੀੜੇ ਆ ਔਰ ਵਧੀਆ ਹੈਗੇ, ਪਹਿਲਾਂ ਉਹਨਾਂ ਦਾ ਕੰਮ ਚਾਹੇ ਘੱਟ ਆਇਆ ਜਿਵੇਂ ਵੀ ਆਇਆ, ਵੀ ਉਹਨਾਂ ਦੀ ਮੈਂ ਕਰਨਾ ਚਾਹੁੰਦਾ। ਮੈਨੂੰ ਇਹ ਆ ਵੀ ਜੇ ਮੇਰਾ, ਜਿਵੇਂ ਆਪਾਂ ਕਹਿ ਦਿੰਨੇ ਆ ਵੀ ਪ੍ਰਿੰਸੇ ਤੈਨੂੰ ਇੰਨਾ ਟਾਈਮ ਲੱਗ ਗਿਆ, ਮੈਨੂੰ ਜੇ ਟਾਈਮ ਲੱਗ ਗਿਆ, ਮੈਨੂੰ ਐਂ ਵੀ ਯਾਰ ਇਹਨਾਂ ਨੂੰ ਨਾ ਲੱਗੇ ਟਾਈਮ, ਵੀ ਜਿੰਨਾ ਕੁ ਜੋ ਮੈਂ ਕਰ ਸਕਦਾ, ਜਿਵੇਂ ਗਿੱਪੀ ਬਾਈ ਜੀ ਨੇ ਮੇਰੇ ਲਈ ਕੀਤਾ ਤੇ ਅਸੀਂ ਅੱਗੇ ਦੂਜਿਆਂ ਦੇ ਲਈ ਮੈਂ ਕਰਦਾ ਰਵਾਂ। ਆਪਣਾ ਵੀਰਾ ਇਹਦੇ ਡਾਇਰੈਕਟਰ ਆ ਮੇਹੁਲ, ਉਹ ਪੰਜ ਛੇ ਸਾਲ ਪਹਿਲਾਂ ਅਸੀਂ ਇਕੱਠੇ ਹੋਏ ਤੇ ਉਹ ਵਧੀਆ ਕ੍ਰੀਏਟਿਵ ਆ ਬੰਦਾ। ਉਹਦੇ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਯਾਰ ਕਿਤੇ ਕੁਛ ਨਾ ਕੁਛ ਕਰਾਂਗੇ ਆਪਾਂ। ਚਲੋ ਉਹਦਾ ਹੋ ਗਿਆ। ਰੋਹਿਤ ਹੈ ਡੀਓਪੀ, ਉਹਦੀ ਵੀ ਇਹ ਪਹਿਲੀ ਹੈ ਔਰ ਸਾਰਿਆਂ ਨੇ ਮਿਹਨਤ ਬਹੁਤ ਕੀਤੀ ਹੈ, ਹੈਨਾ। ਸੋ thank you, ਤੇ thank you ਸਾਰੇ ਆਰਟਿਸਟਾਂ ਦਾ ਜਿਨ੍ਹਾਂ ਨੇ ਮੈਂ ਕਹਾਣੀ ਪਲਸਤਰ ਲਿਖੀ ਤੇ ਐਡਾ ਮਜ਼ੇਦਾਰ, ਚਾਹੇ ਕਿਸੇ ਦਾ ਥੋੜਾ ਰੋਲ ਆ ਚਾਹੇ ਕਿਸੇ ਦਾ ਜ਼ਿਆਦੇ, ਇੰਨਾ ਮਜ਼ੇਦਾਰ ਕੰਮ ਕੀਤਾ ਉਹ ਜੋ ਤੁਸੀਂ ਹੁਣ ਦੇਖੋਗੇ ਇੱਕੀ ਤਰੀਕ ਨੂੰ, ਆ ਹੁਣ ਆ ਜਾਣੀ ਇੱਕ ਦੋ ਦਿਨਾਂ 'ਚ, ਤੁਹਾਨੂੰ ਫਿਰ ਸਵਾਦ ਆਊਗਾ ਵੀ ਠੀਕ ਹੈ। ਤੇ ਲਿਖੀ ਇਹ ਮੈਂ ਹੈ। <laughs>